ਸਰਕਾਰੀ ਜਗ੍ਹਾ ਤੇ ਕਬਜ਼ਾ ਕਰਨ ਦਾ ਪਰਚਾ ਦਊਂਗਾ ਮੈਂ ਮੈਂ ਕਿਸੇ ਦੀ ਨਹੀਂ ਸੁਣਨੀ ਮੈਂ ਪੰਜਾ ਜਲਾਣਾ ਪੀਲਾ ਸਾਰਾ ਕੋ ਪੱਟ ਦੇਣਾ ਇਹਨਾਂ ਨੂੰ ਪਿੱਛੇ ਕਰ ਲੋ ਕੰਦ ਨਾਲ ਲਾ ਲੋ ਤੇ ਇੱਥੇ ਮੂਰੇ ਇੱਕ ਵੀ ਚੀਜ਼ ਨਹੀਂ ਰੱਖਣੀ ਇੱਥੇ ਜਾਮ ਲੱਗਦਾ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ ਇਸ ਗੱਲ ਨੂੰ ਸਮਝੋ ਥੋੜੇ ਸਿਆਣੇ ਬਣੋ ਔਰ ਗੜੀ ਦੇ ਸਥਾਨ ਤੋਂ ਅੱਜ ਮਨ ਕੇ ਚੱਕਿਆ ਗਿਆ ਅੱਜ ਹੁਸ਼ਿਆਰਪੁਰ ਰੋਡ ਮੱਛੀ ਮਾਰਕੀਟ ਕਚਹਿਰੀ ਦੇ ਬਾਹਰ ਜਿਹੜੇ ਖੋਖੇ ਲੱਗੇ ਸੀ ਉਹ ਚੁੱਕੇ ਗਏ ਆ ਔਰ ਜੀ ਸੀ ਟੀ ਪੁਲ ਦੇ ਥੱਲੇ ਜਿਹੜੀਆਂ ਰੇੜੀਆਂ ਲੱਗੀਆਂ ਸੀ ਉਹ ਚ ਗੁਆਈਆਂ ਔਰ ਲੇਬਰ ਕਲੋਨੀ ਦੇ ਬਾਹਰ پارک ਦੇ ਕੋਲ ਜਿਹੜੀਆਂ ਰੀਡੀਆਂ ਲੱਗੀਆਂ ਉਹ ਚੁੱਕ ਰਹੇ ਸਾਰ ਅੱਜ ਕੋਈ ਪੀਲਾ ਫੀਲਾ ਪੰਜਾ ਵਗੈਰਾ ਵੀ ਚੱਲਿਆ ਜੀ ਚਲਾਇਆ ਜੀ ਜਰੂਰ ਚਲਾਇਆ ਜੇਨ ਕੇਸੇ ਦੁਆਰਾ ਨਹੀਂ ਜਦੋਂ ਤੁਸੀਂ ਅਲਟੀਮੇਟ ਦਿੱਤਾ ਆ ਇਹ ਉਸ ਇੱਕ ਹਫਤੇ ਦੇ ਵਿੱਚ ਨਹੀਂ ਕਰਦੇ ਉਦੋਂ ਬਾਅਦ ਕੀ ਕਾਰਵਾਈ ਕੀਤੀ ਜਾਏਗੀ ਦੇਖੋ ਜੀ ਜੇ ਇਹ ਨਹੀਂ ਮੰਨਣਗੇ ਤੇ ਸਾਡੇ ਉੱਚ ਅਧਿਕਾਰੀਆਂ ਦੇ ਜੋ ਦਿਸ਼ਾ ਨਿਰਦੇਸ਼ ਹੋਣਗੇ ਉਹਨਾਂ ਦੇ ਅਕੋਰਡਿੰਗ ਇਹਨਾਂ ਤੇ ਪਰਚੇ ਵੀ ਦਰਜ ਹੋਣਗੇ ਤੇ ਇਹਨਾਂ ਦੇ ਕਾਰਵਾਈ ਕਰਕੇ ਫਿਰ ਬਿਲਕੁਲ ਡੈਮੋਲਿਸ਼ ਕੀਤੀਆਂ ਜਾਣਗੀਆਂ ਸਰ ਇੱਥੇ ਤਾਂ ਕਾਰਵਾਈ ਹੋ ਚੁੱਕੀ ਆ ਕਿਤੇ ਹੋਰ ਵੀ ਕਾਰਵਾਈ ਕਰ ਰਹੇ ਹੋ ਤੁਸੀਂ ਬਜ਼ਾਰਾਂ ਦੇ ਵਿੱਚ ਵੀ ਮੈਂ ਰੁਟੀਨ ਦੇ ਵਿੱਚ ਜਾਂਣਾ ਆ ਉਹਨਾਂ ਨੂੰ ਵਾਰਨਿੰਗ ਦਿੱਤੀ ਆ ਪੀਲੀ ਲਾਈਨ ਅਸੀਂ ਲਗਵਾ ਰਹੇ ਆ ਪੂਰੇ ਬਜ਼ਾਰਾਂ ਚ ਗਊਸ਼ਾਲਾ ਬਾਜ਼ਾਰ ਸਿਨੇਮਾ ਰੋਡ ਸਨਾਈ ਰੋਡ ਪੀਲੀ ਲਾਈਨ ਲੱਗ ਰਹੀ ਆ ਪੀਲੀ ਲਾਈਨ ਤੋਂ ਅੰਦਰ ਅੰਦਰ ਜਿਹਦਾ ਸਮਾਨ ਹੋਏਗਾ ਉਹਨੂੰ ਅਸੀਂ ਕੁਝ ਨਹੀਂ ਕਾਂਗੇ ਜਿਹੜਾ ਪੀਲੀ ਲਾਈਨ ਤੋਂ ਬਾਹਰ ਆਏਗਾ ਉਹਦਾ ਸਮਾਨ ਜ਼ਬਤ ਕਰ ਲਿਆ ਜਾਏਗਾ ਔਰ ਮੁੜ ਕੇ ਵਾਪਸ ਨਹੀਂ ਹੋ ਜਿਹੜੀ ਅੱਜ ਦੀ ਤੁਸੀਂ ਕਾਰਵਾਈ ਕੀਤੀ ਆ ਇਹਦੇ ਬਾਰੇ ਕੀ ਮੈਸੇਜ ਆ ਜੀ ਇਹਦੇ ਬਾਰੇ ਮੈਸੇਜ ਇਹੀ ਆ ਜੀ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਸ਼ਹਿਰ ਵਾਸੀਆਂ ਨੂੰ ਕਿ ਸਹਿਯੋਗ ਕਰੋ ਨਗਰ ਨਿਗਮ ਦਾ ਨਗਰ ਨਿਗਮ ਦੀ ਟੀਮ ਦਾ ਅਸੀਂ ਤੁਹਾਡੇ ਸ਼ਹਿਰ ਨੂੰ ਖੂਬਸੂਰਤ ਬਣਾਉਣ ਵਾਸਤੇ ਸਭ ਕਰ ਰਹੇ ਆ ਤੁਸੀਂ ਥੋੜਾ ਸਾਡਾ ਕੋਆਪਰੇਸ਼ਨ ਕਰੋ ਸਾਡੇ ਨਾਲ ਵੀ ਸਾਡਾ ਸਾਥ ਦਿਓ ਨਜਾਇਜ਼ ਕਬਜ਼ੇ ਨਾ ਕਰੋ ਸਰ ਜਿੱਦਾਂ ਸਰਾਏ ਰੋਡ ਦੇ ਉੱਪਰ ਸ਼ਾਮ ਨੂੰ ਦੇਖ ਲਓ ਜਾਂ ਦਿਨ ਨੂੰ ਦੇਖ ਲਓ ਇਹਨਾਂ ਰਸ਼ ਹੁੰਦਾ ਉੱਥੇ ਉੱਥੇ ਕੀ ਕਾਰਵਾਈ ਕਰ ਰਹੇ ਹੋ ਬ੍ਰਦਰ ਉੱਥੇ ਵਡੀਆਂ ਟੀਮਾਂ ਜਾਂਦੀਆਂ ਵੀ ਆ ਬੱਲ ਉੱਥੇ ਬ੍ਰਦਰ ਅਸੀਂ yellow line ਲਗਵਾ ਰਹੇ ਆ ਜਿਹੜੀ yellow line ਲੱਗ ਰਹੀ ਹੈ ਉਸ ਤੋਂ ਬਾਅਦ ਅਸੀਂ ਕਾਰਵਾਈ ਉੱਥੇ ਸ਼ੁਰੂ ਕਰਾਂਗੇ ਜਿਹੜਾ yellow line ਤੋਂ ਬਾਹਰ ਆਏਗਾ ਉਹ ਅਸੀਂ ਜਬਤ ਕਰ ਲੈਣਾ ਉਹਨਾਂ ਦਾ ਜੈਲੋ ਲਾਈਨ ਜਿਹੜੀ ਆ ਕਦੋਂ ਲੱਗ ਰਹੀ ਆ ਜੀ ਲੱਗ ਰਹੀ ਆ ਜੀ ਲੱਗੇ ਹੋਏ ਆ ਬੰਦੇ ਲਗਾਉਣ ਵਾਸਤੇ ਗਊਸ਼ਾਲਾ ਬਾਜ਼ਾਰ ਤੋਂ ਸ਼ੁਰੂ ਆ ਤਿੰਨ ਚਾਰ ਸਾਲ ਪਹਿਲੋਂ ਵੀ ਜੈਲੋ ਲਾਈਨ ਦਾ ਪ੍ਰਯੋਗ ਕੀਤਾ ਗਿਆ ਤੇ ਹਾਲੇ ਵੀ ਮਤਲਬ ਕਿ ਮੈਡਮ ਨੂੰ ਵੀ ਅਸੀਂ ਪੁੱਛੀਦਾ ਵਾ ਕਿ ਜੈਲੋ ਲਾਈਨ ਕਿਦੋਂ ਚੱਲੇ ਬਾਜ਼ਾਰ ਦੀ ਜਿਹੜੀਆਂ ਕਮੇਟੀਆਂ ਨੇ ਪ੍ਰਧਾਨ ਨੇ ਉਹਨਾਂ ਨੂੰ ਬੁਲਾ ਕੇ ਅਸੀਂ ਮੀਟਿੰਗ ਕਰ ਚੁੱਕੇ ਆ ਇਸ ਰਿਗਾਰਡਿੰਗ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇ ਤੋਹ ਜੁਕੇ ਜਾ ਚੁੱਕੇ ਆ ਏਡੀਸੀ ਸਾਹਿਬ ਵੱਲੋਂ ਉਹ ਇਹਨੂੰ ਐਗਰੀ ਕਰਕੇ ਗਏ ਆ ਵੀ ਅਸੀਂ ਜਿਹੜੀ yellow line ਆ ਉਸ ਤੋਂ ਅੰਦਰ ਹੀ ਰਵਾਂਗੇ ਉਸ ਤੋਂ ਬਾਹਰ ਨਹੀਂ ਆਵਾਂਗੇ ਤੁਸੀਂ yellow line ਅੱਜ ਦੇ ਤਿਹਾਰਾਂ ਦੇ ਵੇਦ ਨੂੰ ਨਜ਼ਰ ਦੇਖਦੇ ਹੋ ਕਿੰਦਾ ਕੀ ਕਾਰਵਾਈ ਇਦਾਂ ਕਰ ਰਹੇ ਹੋ ਤਿਹਾਰਾਂ ਦੇ ਵੇਦ ਤੇ ਨਜ਼ਰ ਜੀ ਅਸੀਂ ਤਾਂ ਇਹੀ ਕਹਿੰਨੇ ਵੀ ਜਾਮ ਲੱਗਦਾ ਲੋਕੀ ਤਿਉਹਾਰ ਹਰ ਕਿਸੇ ਨੇ ਬਾਜ਼ਾਰ ਦੇ ਵਿੱਚ ਜਾਣਾ ਸਮਾਨ ਲੈਣ ਵਾਸਤੇ ਜੇ ਤੁਸੀਂ ਬਾਜ਼ਾਰ ਦੇ ਵਿੱਚ ਸਮਾਨ ਲੈਣ ਵਾਸਤੇ ਆਏ ਹੋ ਤੁਹਾਨੂੰ ਸਕੂਟਰ ਖੜਾਉਣ ਨੂੰ ਜਗ੍ਹਾ ਨਾ ਮਿਲੇ ਮੈਂ ਸਮਾਨ ਬਾਹਰ ਅੱਧੀ ਸੜਕ ਤੱਕ ਲਗਾਇਆ ਹੋਏਗਾ ਤੇ ਤੁਹਾਡੇ ਮਨ 'ਚ ਕੀ ਆਏਗਾ ਸਰ ਚੈਕਿੰਗ ਰੂਟੀਨ ਵਾਈਜ਼ ਰਹੂਗੀ clear routine ਦੇ ਵਿੱਚ ਹੀ ਚੱਲਦੀ ਰਹੇਗੀ ਜੀ ਗੱਲ ਥੈਂਕ ਯੂ